ਤੁਹਾਨੂੰ ਸਾਰਿਆਂ ਨੂੰ ਮੇਰਾ ਸਤਿ ਸ਼੍ਰੀ ਅਕਾਲ। ਮੈਂ ਮਨਿੰਦਰ, ਸੈਲੇ 24/7 ਨਿਊਜ਼ ਚੈਨਲ ਤੋਂ। ਅੱਜ ਅਸੀਂ ਹਾਂ ਮੋਹਨ ਦਾਈ ਓਸਵਾਲ ਹਸਪੀਟਲ ਲੁਧਿਆਣਾ ਵਿੱਚ ਤੇ ਸਾਡੇ ਨਾਲ ਨੇ ਡਾਕਟਰ ਤੇਜਪਾਲ ਸਿੰਘ ਗਿੱਲ, ਜਿਹੜੇ ਕਿ ਲੀਡਿੰਗ ਯੂਰੋਲੋਜਿਸਟ ਨੇ। ਅੱਜ ਅਸੀਂ ਇਹਨਾਂ ਦੇ ਵਿਚਾਰ ਜਾਣਾਂਗੇ, ਇਹਨਾਂ ਬਾਰੇ ਜਾਣਾਂਗੇ ਤੇ ਇਹ ਸਾਨੂੰ ਦੱਸਣਗੇ ਕਿ ਯੂਰੋਲੋਜੀ ਦੇ ਅੰਡਰ ਆਉਣ ਵਾਲੀਆਂ ਬਿਮਾਰੀਆਂ ਤੋਂ ਅਸੀਂ ਕਿਸ ਤਰ੍ਹਾਂ ਆਪਣਾ ਬਚਾਓ ਕਰ ਸਕਦੇ ਹਾਂ ਤੇ ਸਾਨੂੰ ਕਿਹੜੀਆਂ ਪ੍ਰੀਕਾਸ਼ਨਸ ਲੈਣੀਆਂ ਚਾਹੀਦੀਆਂ ਨੇ, ਕਿਹੜੀਆਂ ਪ੍ਰੀਵੈਂਸ਼ਨ ਸਾਨੂੰ ਆਪਾਂ ਕਰ ਸਕਦੇ ਨੇ ਤੇ ਕਿਸ ਤਰ੍ਹਾਂ ਆਪਾਂ ਬਿਮਾਰੀ ਨੂੰ ਵਧਣ ਤੋਂ ਪਹਿਲਾਂ ਹੀ ਆਪਾਂ ਡਾਕਟਰ ਕੋਲ ਆਈਏ। ਇਹ ਸਾਰੀਆਂ ਗੱਲਾਂ ਸਾਨੂੰ ਦੱਸਣਗੇ ਸਰ। ਸਤਿ ਸ਼੍ਰੀ ਅਕਾਲ ਸਰ।
ਹਾਂਜੀ, ਸਤਿ ਸ਼੍ਰੀ ਅਕਾਲ।
ਸਰ, ਤੁਹਾਡਾ ਸਵਾਗਤ ਹੈ ਸਰ ਸੈਲੇ 24/7 ਚੈਨਲ ਵਿੱਚ।
Thank you.
Sir, ਤੁਸੀਂ ਪਲੀਜ਼ ਜ਼ਰਾ ਆਪਣੇ ਬਾਰੇ ਥੋੜਾ ਦੱਸੋਗੇ, ਤੁਹਾਡੀ ਕੁਆਲੀਫਿਕੇਸ਼ਨ, ਐਕਸਪੀਰੀਅੰਸ, everything sir.
ਹਾਂਜੀ, ਹਾਂਜੀ, ਮੈਂ ਡਾਕਟਰ ਤੇਜਪਾਲ ਸਿੰਘ ਗਿੱਲ ਹਾਂ। ਮੈਂ ਇੱਥੇ ਮੋਹਨ ਦਾਈ ਓਸਵਾਲ ਕੈਂਸਰ ਹਸਪੀਟਲ 'ਚ ਕੰਮ ਕਰ ਰਿਹਾ ਸਿੰਸ ਦਾ ਲਾਸਟ 11 ਸਾਲਾਂ ਤੋਂ ਤੇ ਮੈਂ ਇੱਥੇ ਕੰਮ ਕਰ ਰਿਹਾ as a urologist. Urologist means ਕਿ ਕਿਡਨੀਜ਼, ਬਲੈਡਰ, ਆਪਣੀ ਗਦੂਦ, ਗੁਰਦੇ, ਇਹਨਾਂ ਸਾਰੀਆਂ ਚੀਜ਼ਾਂ ਦੇ surgical specialist, surgical super specialist. So urology ਇੱਕ ਇੰਪੋਰਟੈਂਟ ਫੀਲਡ ਹੈ ਇਨ ਦਾ ਸੈਂਸ ਕਿ ਆਪਣਾ ਜਿਹੜਾ ਯੂਰੀਨਰੀ ਸਿਸਟਮ ਹੈ, ਇਹ ਹਰ ਬੰਦੇ ਲਈ ਇੰਪੋਰਟੈਂਟ ਹੈ। ਓਲਡ ਏਜ ਦੇ ਵਿੱਚ ਕਾਫੀ ਲੋਕਾਂ ਨੂੰ ਯੂਰਿਨ ਦੀਆਂ ਪ੍ਰੋਬਲਮਸ ਆਉਂਦੀਆਂ ਨੇ, ਯੰਗ ਏਜ ਦੇ ਵਿੱਚ ਸਟੋਨਸ ਬਣਦੇ ਨੇ, ਫਿਰ ਓਲਡ ਏਜ ਦੇ ਵਿੱਚ ਕੈਂਸਰਸ ਕਈ ਵਾਰ ਡਿਵੈਲਪ ਹੋ ਜਾਂਦੇ ਹੈ। ਸੋ ਇਹਨਾਂ ਸਾਰੀਆਂ ਚੀਜ਼ਾਂ ਬਾਰੇ ਜਾਗਰੂਕਤਾ ਰੱਖਣੀ ਤੇ ਬਹੁਤ ਜ਼ਰੂਰੀ ਹੈ, ਤੇ ਤਾਂ ਕਿ ਜੇ ਆਪਾਂ ਨੂੰ ਕੋਈ ਵੀ ਪ੍ਰੋਬਲਮ ਆਉਂਦੀ ਹੈ, ਆਪਾਂ ਇਮੀਡੀਏਟਲੀ ਉਹਨੂੰ ਸਹੀ ਟਾਈਮ 'ਤੇ ਡਿਟੈਕਟ ਕਰ ਸਕੀਏ ਤੇ ਉਹ ਠੀਕ ਥਾਂ 'ਤੇ ਦਿਖਾ ਕੇ ਤੇ ਉਹਦਾ ਪ੍ਰੋਪਰ ਇਲਾਜ ਕਰਾ ਸਕੀਏ, ਤਾਂ ਕਿ ਉਹ ਬਿਮਾਰੀ ਇੰਨੀ ਨਾ ਵਧੇ ਕਿ ਬਾਅਦ 'ਚ ਲਾ ਇਲਾਜ ਹੋ ਜਾਏ। ਸੋ ਜੇ ਆਪਾਂ ਗੱਲ ਕਰਦੇ ਹਾਂ, ਸਭ ਤੋਂ ਕਾਮਨ ਚੀਜ਼ਾਂ ਜਿਹੜੀਆਂ ਪ੍ਰੋਬਲਮ ਆਉਂਦੀਆਂ ਯੂਰੋਲੋਜੀਕਲ ਸਿਸਟਮ 'ਚ, ਉਹ ਹੈਗੀ ਯੂਰਿਨ ਦੀ ਇਨਫੈਕਸ਼ਨ, ਪਿਸ਼ਾਬ ਦੀ ਇਨਫੈਕਸ਼ਨ, ਜਿਹੜੀ ਕਿ ਜਨਾਨੀਆਂ ਦੇ ਵਿੱਚ ਕਾਫੀ ਕਾਮਨ ਹੈ। ਬਾਕੀ ਉਹ ਕਿਸੇ ਦੇ ਵਿੱਚ ਵੀ ਹੋ ਸਕਦੀ ਹੈ। ਓਲਡ ਏਜ ਦੇ ਵਿੱਚ ਵੀ ਯੂਰਿਨ ਦੀ ਇਨਫੈਕਸ਼ਨ ਕਈ ਵਾਰ ਇੰਨੀ ਕੁ ਜ਼ਿਆਦਾ ਹੋਣ ਲੱਗ ਜਾਂਦੀ ਹੈ ਕਿ ਉਹ ਜਾਣ ਦਾ ਨਾਂ ਨਹੀਂ ਲੈਂਦੀ ਦਵਾਈਆਂ ਦੇ ਬਾਵਜੂਦ ਵੀ। ਸੋ ਪਿਸ਼ਾਬ ਦੀ ਇਨਫੈਕਸ਼ਨ ਨੂੰ ਜੇ ਆਪਾਂ ਪ੍ਰੀਵੈਂਟ ਕਰਨਾ ਹੈ ਤਾਂ ਸਭ ਤੋਂ ਇੰਪੋਰਟੈਂਟ ਚੀਜ਼ ਹੈ ਪਾਣੀ ਜ਼ਿਆਦਾ ਪੀਣ ਦੀ ਆਦਤ ਤੇ ਹਾਈਜੀਨ ਰੱਖਣੀ। ਖਾਸ ਕਰ ਜਦੋਂ ਆਪਾਂ ਟਰੈਵਲ ਕਰਦੇ ਹਾਂ ਤਾਂ ਪਾਣੀ ਜ਼ਿਆਦਾ ਪੀਣਾ ਹੈ। ਐਂਡ ਜੇ ਆਪਣੇ ਬਾਥਰੂਮ ਦੇ ਵਿੱਚ ਜਲਨ ਹੁੰਦੀ ਹੈ, ਪੇਨ ਹੁੰਦੀ ਹੈ, ਤਾਂ ਇਮੀਡੀਏਟਲੀ ਕਿਸੇ ਯੂਰੋਲੋਜਿਸਟ ਨੂੰ ਜਾਂ ਕਿਸੇ ਮੈਡੀਕਲ ਸਪੈਸ਼ਲਿਸਟ ਨੂੰ ਦਿਖਾਓ ਤੇ ਉਸ ਚੀਜ਼ ਦਾ ਪ੍ਰੋਪਰ ਟਰੀਟਮੈਂਟ ਕਰਾਓ। ਦੂਸਰੀ ਚੀਜ਼ ਹੈ ਸਟੋਨਸ।
ਜੀ ਜੀ
ਸਟੋਨਸ ਯੰਗ ਏਜ 'ਚ ਜ਼ਿਆਦਾ ਕਾਮਨ ਨੇ ਤੇ ਟਿਪੀਕਲੀ ਪੇਨ ਦੇ ਨਾਲ ਪ੍ਰੈਜ਼ੈਂਟ ਕਰਦੇ ਆ, ਪਰ ਕੁਝ ਪੇਸ਼ੈਂਟ ਸਾਡੇ ਕੋਲ ਇਹੋ ਜਿਹੇ ਹੁੰਦੇ ਆ ਕਿ ਜਿਹੜੇ ਆਪਣੀਆਂ ਕਿਡਨੀਜ਼ ਖਰਾਬ ਕਰਾ ਕੇ ਆ ਜਾਂਦੇ ਆ, ਕਿਉਂਕਿ ਉਹਨਾਂ ਦੇ ਪੇਨ ਹੀ ਨਹੀਂ ਹੋਈ ਹੁੰਦੀ ਕਦੇ।
ਹਮ ਹਮ
ਪੇਨ ਹੁੰਦੀ ਹੈ ਤਾਂ ਬੰਦਾ ਉਸ ਚੀਜ਼ ਨੂੰ ਚੈੱਕ ਕਰਾਉਂਦਾ ਹੈ ਤੇ ਟਾਈਮ 'ਤੇ ਉਸ ਚੀਜ਼ ਦੀ ਪ੍ਰੋਪਰ, ਪਰ ਕਈਆਂ ਦੇ ਕਿਡਨੀ ਦੀ ਪਾਈਪ ਵਿੱਚ ਸਟੋਨ ਫਸਿਆ ਹੈ ਤੇ ਉਹਨਾਂ ਦੇ ਪੇਨ ਹੀ ਨਹੀਂ ਹੋਈ ਤੇ ਉਹ ਵਿਚਾਰੇ ਬਦਕਿਸਮਤ ਹੁੰਦੇ ਆ ਜਿਹੜੇ ਅਲਟੀਮੇਟਲੀ ਉਦੋਂ ਹੀ ਪ੍ਰੈਜ਼ੈਂਟ ਕਰਦੇ ਆ ਜਦੋਂ ਕਿਡਨੀ ਖਰਾਬ ਹੋ ਜਾਂਦੀ ਹੈ।
ਠੀਕ ਹੈ, ਚੈੱਕ ਕਰਵਾ ਲਓ। ਹਮ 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 ਜੀ ਜੀ
ਸੋ ਇਕੱਲੀ ਪੇਨ 'ਤੇ ਨਹੀਂ ਆਪਾਂ ਨਿਰਭਰ ਰਹਿ ਸਕਦੇ, ਆਪਾਂ ਨੂੰ
ਹਮ
ਰੈਗੂਲਰ ਚੈੱਕਅਪ, ਤੇ ਜੇ ਥੋੜਾ ਜਿਹਾ ਵੀ ਸ਼ੱਕ ਪੈਂਦਾ ਤਾਂ ਇੱਕ ਅਲਟਰਾਸਾਊਂਡ, ਉਹਨੂੰ 10 ਮਿੰਟ ਲੱਗਦੇ ਅਲਟਰਾਸਾਊਂਡ ਕਰਾਉਣ ਨੂੰ।
ਜੀ ਜੀ
ਬੰਦੇ ਨੂੰ 2-4 ਸਾਲਾਂ 'ਚ ਇੱਕ ਅੱਧੀ ਵਾਰ ਕਰਾ ਹੀ ਲੈਣਾ ਚਾਹੀਦਾ।
ਹਮ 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 ਹਮ।
ਤੇ ਬਾਕੀ ਯੂਰੋਲੋਜੀ ਦੇ ਜਿਹੜੇ ਕੈਂਸਰਸ ਨੇ, ਕੈਂਸਰਸ ਜ਼ਿਆਦਾਤਰ ਓਲਡ ਏਜ 'ਚ ਹੁੰਦੇ ਆ। ਸਭ ਤੋਂ ਕਾਮਨ ਕੈਂਸਰ ਹੈਗਾ ਪ੍ਰੋਸਟੇਟ ਦਾ, ਫਿਰ ਆਪਣੇ ਗੁਰਦੇ ਦੇ ਵੀ ਹੁੰਦੇ ਆ, ਆਪਣੀ ਪਿਸ਼ਾਬ ਦੀ ਥੈਲੀ ਦੇ ਬਲੈਡਰ ਕੈਂਸਰ ਕਹਿੰਦੇ ਆ ਆਪਾਂ ਨੂੰ, ਉਹ ਹੁੰਦੇ ਆ। ਪ੍ਰੋਸਟੇਟ ਕੈਂਸਰ ਦੇ ਵਿੱਚ ਇੱਕ ਇੰਪੋਰਟੈਂਟ ਟੈਸਟ ਹੈ ਜਿਹੜਾ ਕਿ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ, ਇਹ ਜਾਗਰੂਕਤਾ ਬਹੁਤ ਜ਼ਰੂਰੀ ਹੈ, ਉਹਨੂੰ PSA ਕਹਿੰਦੇ ਆ। ਜਦੋਂ ਦਾ ਇਹ ਟੈਸਟ ਇਨਵੈਂਟ ਹੋਇਆ, 1990 'ਚ ਇਨਵੈਂਟ ਹੋਇਆ ਸੀ ਆਲਮੋਸਟ, ਉਦੋਂ ਤੋਂ ਪ੍ਰੋਸਟੇਟ ਕੈਂਸਰ ਦਾ ਇਲਾਜ 'ਚ ਜ਼ਮੀਨ ਅਸਮਾਨ ਦਾ ਫਰਕ ਪੈ ਗਿਆ। ਇਹ ਟੈਸਟ ਐਡਵਾਈਜ਼ੇਬਲ ਹੈ ਕਿ 55 ਸਾਲ ਦੀ ਉਮਰ ਤੋਂ ਬਾਅਦ ਹਰ ਬਜ਼ੁਰਗ ਨੂੰ, ਹਰ ਬੰਦੇ ਨੂੰ ਕਰਾਉਣਾ ਚਾਹੀਦਾ ਹੈ ਤੇ ਉਸ ਤੋਂ ਬਾਅਦ ਹਰ 2 ਸਾਲਾਂ ਬਾਅਦ ਰਿਪੀਟ ਕਰਨਾ ਚਾਹੀਦਾ। ਇਹਦੇ ਨਾਲ ਫਾਇਦਾ ਇਹ ਹੁੰਦਾ ਹੈ ਕਿ ਜੇ ਕਿਸੇ ਦੇ ਪ੍ਰੋਸਟੇਟ ਦਾ ਕੈਂਸਰ ਬਣਦਾ ਵੀ ਹੈ ਗਦੂਦਾਂ ਦਾ, ਤਾਂ ਉਹ ਸਹੀ ਟਾਈਮ ਤੇ ਪਕੜਿਆ ਜਾਂਦਾ ਹੈ।
ਹਮ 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 ਹਮ। ਠੀਕ
ਪਹਿਲੀ ਦੂਜੀ ਸਟੇਜ 'ਚ ਹੀ ਆਪਾਂ ਨੂੰ ਡਿਟੈਕਟ ਹੋ ਜਾਂਦਾ ਹੈ, ਉਹਨੂੰ ਆਪਾਂ ਠੀਕ ਕਰ ਲੈਂਦੇ ਹਾਂ, ਇਲਾਜ ਕਰ ਲੈਂਦੇ ਹਾਂ ਤੇ ਬਿਮਾਰੀ ਜੜ੍ਹੋਂ ਖਤਮ ਕਰ ਦਿੰਦੇ ਹਾਂ। ਇਹੀ ਵੈਸਟਰਨ ਵਰਲਡ 'ਚ, ਜਿਹੜਾ ਆਪਣਾ ਵੈਸਟਰਨ ਵਰਲਡ ਆ, ਉਹ 'ਚ ਸਾਰਾ ਇਹੀ ਹੋ ਰਿਹਾ। ਮੋਸਟਲੀ ਜਿਹੜਾ ਗਦੂਦਾਂ ਦਾ ਕੈਂਸਰ ਹੈ, 80-90% ਮਰੀਜ਼ਾਂ 'ਚ ਪਹਿਲੀ ਦੂਜੀ ਸਟੇਜ 'ਚ ਹੀ ਪਕੜਿਆ ਜਾਂਦਾ, ਕਿਉਂਕਿ ਉੱਥੇ PSA test ਸਾਰੇ ਕਰਾਉਂਦੇ ਆ। ਇਹ ਜਾਗਰੂਕਤਾ ਉੱਥੇ ਦੇ ਹਰ ਸਿਟੀਜ਼ਨ ਦੇ ਵਿੱਚ ਹੈ।
ਠੀਕ ਠੀਕ ਠੀਕ।
ਆਪਣੇ ਇੱਥੇ ਜਾਗਰੂਕਤਾ ਹਜੇ ਨਹੀਂ ਹੈ।
ਨਹੀਂ।
ਇਸ ਕਰਕੇ ਆਪਣੇ ਉੱਥੇ 80-90% ਮਰੀਜ਼ ਪਹਿਲੀ ਦੂਜੀ ਸਟੇਜ 'ਚ ਆਉਂਦੇ ਨੇ, ਇੱਥੇ 80-90% ਮਰੀਜ਼ ਚੌਥੀ ਸਟੇਜ 'ਚ ਆਉਂਦੇ ਨੇ, ਕਿਉਂਕਿ PSA ਦਾ ਟੈਸਟ ਨਹੀਂ ਕਰਾਉਂਦੇ।
ਹਮ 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 ਹਮ।
ਸੋ ਇਹ ਜੀ ਜਾਗਰੂਕਤਾ, ਜਿਵੇਂ ਇਹ PSA ਦਾ ਐਗਜ਼ਾਮਪਲ ਹੈ, ਇਹ ਬਹੁਤ ਜ਼ਰੂਰੀ ਹੈ।
ਜੀ ਜੀ।
ਜੇ ਆਪਾਂ ਨੂੰ ਪਤਾ ਹੋਊਗਾ ਤਾਂ ਆਪਾਂ ਬਿਮਾਰੀ ਨੂੰ ਟਾਈਮ ਤੇ ਫੜ ਸਕਦੇ ਹਾਂ ਤੇ ਉਹਦੇ ਜਿਹੜੇ ਮਾੜੇ ਇਫੈਕਟਸ ਨੇ ਉਹਨਾਂ ਤੋਂ ਬਚਾਅ ਰੱਖ ਸਕਦੇ ਹਾਂ।
ਹਮ ਹਮ। ਜੀ ਜੀ ਸਰ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸਰ, ਤੁਸੀਂ ਬਹੁਤ ਹੀ ਚੰਗੇ ਤਰੀਕੇ ਨਾਲ ਸਰ ਲੋਕਾਂ ਨੂੰ ਜਾਣਕਾਰੀ ਦਿੱਤੀ ਕਿ ਕਿਸ ਤਰ੍ਹਾਂ ਆਪਾਂ urinary infection, stones, prostate cancer, sir, ਇਸ ਤੋਂ ਆਪਾਂ ਆਪਣਾ ਬਚਾਅ ਕਰ ਸਕਦੇ ਹਾਂ। ਤੇ ਦੋਸਤੋ, ਮੈਨੂੰ ਉਮੀਦ ਹੈ ਸਰ ਨੇ ਜਿਹੜੀ ਜਾਣਕਾਰੀ ਦਿੱਤੀ ਹੈ, ਆਪਾਂ ਉਸ ਨੂੰ ਆਪਣੀ ਲਾਈਫ ਵਿੱਚ ਇੰਪਲੀਮੈਂਟ ਵੀ ਕਰਾਂਗੇ ਤੇ ਆਪਾਂ ਪੂਰੀ ਕੋਸ਼ਿਸ਼ ਕਰਾਂਗੇ ਕਿ ਸਾਨੂੰ ਯੂਰੀਨਰੀ ਇਨਫੈਕਸ਼ਨ ਨਾ ਹੋਵੇ ਤੇ 55 ਦੀ ਉਮਰ ਤੋਂ ਬਾਅਦ, 55 ਸਾਲ ਦੀ ਉਮਰ ਤੋਂ ਬਾਅਦ ਆਪਾਂ ਆਪਣਾ ਲੋਕੀ ਆਪਣਾ ਪ੍ਰੋਸਟੇਟ ਦਾ ਜਿਹੜਾ ਟੈਸਟ ਹੈਗਾ ਹੈ, PSA test, ਉਹ ਕਰਵਾਉਣ। ਤੇ ਜਿਹੜੇ ਕਿਡਨੀ ਸਟੋਨਸ ਨੇ, ਜਿਹੜੇ ਲੋਕਾਂ ਨੂੰ ਕਿਡਨੀ ਸਟੋਨਸ ਠੀਕ ਏਜ ਵਿੱਚ ਨਹੀਂ, ਠੀਕ ਟਾਈਮ ਤੇ ਨਹੀਂ ਪਕੜਿਆ ਜਾਂਦਾ, ਤੇ ਉਹ ਲੋਕੀ ਵੀ ਆਪਣਾ ਰੈਗੂਲਰਲੀ ਹਰ ਸਾਲ ਵਿੱਚ, ਜਿਵੇਂ ਕਿ ਸਰ ਨੇ ਦੱਸਿਆ, ਸਾਲ ਵਿੱਚ, 2 ਸਾਲ ਵਿੱਚ ਇੱਕ ਦੋ ਵਾਰ ਸਾਨੂੰ ਕਰਵਾ ਲੈਣਾ ਚਾਹੀਦਾ ਹੈ ਟੈਸਟ, ਤਾਂ ਕਿ ਅਗਰ ਸਾਨੂੰ ਪੇਨ ਨਹੀਂ ਹੋ ਰਹੀ ਹੈ ਕਿਡਨੀ ਵਿੱਚ, ਕਿਡਨੀ ਸਟੋਨਸ ਦੇ ਕਰਕੇ, ਤਾਂ ਵੀ ਸਾਡਾ ਜਿਹੜਾ ਕਿਡਨੀ ਸਟੋਨਸ ਦੀ ਜਿਹੜੀ ਪ੍ਰੋਬਲਮ ਹੈ, ਉਹ ਸਾਡੀ ਸੌਰਟ ਆਊਟ ਹੋ ਜਾਏ। ਤੇ ਸਰ ਦੇ ਅਗਰ ਆਪਾਂ ਸਰ ਨੂੰ ਕੰਟੈਕਟ ਕਰਨਾ ਚਾਹੁੰਦੇ ਹਾਂ ਤੇ ਇਹ ਹੈਗੀ ਹੈ ਡਾਕਟਰਸ ਗਾਈਡ। ਡਾਕਟਰਸ ਗਾਈਡ ਤੁਸੀਂ ਆਨਲਾਈਨ ਜਾ ਕੇ, ਇਹ ਇੱਕ ਗਵਰਨਮੈਂਟ ਦੀ ਗਾਈਡ ਹੈਗੀ ਹੈ, ਡਾਕਟਰਸ ਗਾਈਡ। ਤੁਸੀਂ ਆਨਲਾਈਨ ਜਾ ਕੇ ਤੁਸੀਂ ਸਰ ਦੀਆਂ ਡਿਟੇਲਸ ਉਹਦੇ ਵਿੱਚ ਚੈੱਕ ਕਰ ਸਕਦੇ ਹੋ ਤੇ ਸਰ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਤੇ ਸਰ, ਜਿਵੇਂ ਮੈਂ ਪਹਿਲਾਂ ਹੀ ਦੱਸਿਆ, ਸਰ ਇੱਥੇ ਬੈਠਦੇ ਨੇ ਮੋਹਨ ਦਾਈ ਓਸਵਾਲ ਹਸਪੀਟਲ ਲੁਧਿਆਣਾ ਵਿੱਚ, ਤੇ ਤੁਸੀਂ ਇੱਥੇ ਕਦੀ ਵੀ ਆ ਕੇ ਸਰ ਨਾਲ ਕੰਟੈਕਟ ਕਰ ਸਕਦੇ ਹੋ, ਆਪਣੀ ਪ੍ਰੋਬਲਮਸ ਬਾਰੇ ਤੁਸੀਂ ਡਿਸਕਸ ਕਰ ਸਕਦੇ ਹੋ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।